ਸਾਰਾ ਕੁਝ ਹੀ ਜੋ ਵੀ ਹੈ ਉਲਟਾ ਲੇਟ ਕੇ ਔਰ ਸੰਗਤ ਦੇ ਪਿਆਰ ਦੇ ਨਾਲ ਔਰ ਸੰਯੋਗ ਦੇ ਨਾਲ ਸਾਰਾ ਕੁਝ ਕੀਤਾ ਜੀ। ਅੱਜ ਜੋ ਵੀ ਜ਼ਿੰਦਗੀ 'ਚ ਬਣਿਆ, ਮੈਂ ਸਰਵ ਹਿਊਮੈਨਿਟੀ ਦੀ ਵਜ੍ਹਾ ਨਾਲ ਹੀ ਬਣਿਆ ਜੀ, ਕਿਉਂਕਿ ਮੈਂ ਪਹਿਲਾਂ ਬਿਲਕੁਲ ਜ਼ੀਰੋ ਸੀ। ਮੈਂ ਮਰਨ ਦੀ ਸੋਚਦਾ ਹੁੰਦਾ ਸੀ ਵੀ ਹੇ ਰੱਬਾ, ਮੈਨੂੰ ਚੱਕ ਲੈ, ਮੈਂ ਮਰਨਾ ਚਾਹੁੰਦਾ, ਕਿਉਂਕਿ ਮੈਨੂੰ ਜ਼ਿੰਦਗੀ ਜੀਣ ਦਾ ਕੋਈ ਸਬੱਬ ਲੱਭ ਹੀ ਨਹੀਂ ਰਿਹਾ ਸੀ ਵੀ ਮੈਂ ਹਾਂ ਵੀ ਕੀ ਕਰ ਸਕਦਾ ਜ਼ਿੰਦਗੀ, ਕੀ ਨਹੀਂ ਕਰ ਸਕਦਾ। ਇੱਕ ਤਾਂ ਮੈਨੂੰ ਸਦਮਾ ਲੱਗਿਆ ਸੀ, ਮੇਰੇ ਇੰਜਰੀ ਹੋ ਗਈ ਜੀ, ਰੀੜ੍ਹ ਦੀ ਹੱਡੀ ਟੁੱਟ ਗਈ। ਦੂਜਾ, ਜਦੋਂ ਮੈਂ PGI ਵਿੱਚ ਐਡਮਿਟ ਸੀ ਨਾ ਜੀ, ਉਸ ਤੋਂ ਤੀਸਰੇ ਦਿਨ ਮੈਨੂੰ ਪੁਲਿਸ ਡਿਪਾਰਟਮੈਂਟ ਵਿੱਚੋਂ ਫੋਨ ਆਇਆ ਕਿ ਸ਼ੇਰ ਸਿੰਘ ਜੀ, ਤੁਸੀਂ ਸਿਲੈਕਟ ਹੋ ਚੁੱਕੇ ਹੋ, ਤੁਸੀਂ ਹੁਸ਼ਿਆਰਪੁਰ ਜਿੱਥੇ ਵੀ ਟ੍ਰੇਨਿੰਗ ਹੁੰਦੀ ਹੈ ਪੁਲਿਸ ਲਾਈਨ 'ਚ, ਉੱਥੇ ਤੁਸੀਂ ਆ ਜਾਓ। ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਜੀ, ਜਿੰਨੀ ਵੀ ਵੀਡੀਓ ਹੈ ਜੀ, ਆਹ ਵੀ ਵੀਡੀਓ ਜਿਹੜੇ ਵੀਰ ਜੀ ਬਣਾ ਰਹੇ ਆ ਮੇਰੇ, ਬਿਲਕੁਲ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਵੀ ਇਸ ਵੀਡੀਓ ਨੂੰ ਅੱਗੇ ਤੁਸੀਂ ਬਿਲਕੁਲ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਮੇਰੇ ਵਰਗੇ ਸ਼ੇਰ ਸਿੰਘ ਵੀਰ, ਮੇਰੀਆਂ ਭੈਣਾਂ ਦੀ ਜ਼ਿੰਦਗੀ ਬਚਾ ਸਕਦਾ, ਜੋ ਸਪਾਈਨਲ ਕੋਰਡ ਨਾਲ ਅੱਜ ਵੀ ਜੂਝ ਰਹੇ, ਅੱਜ ਵੀ ਘਰਾਂ ਵਿੱਚ 11-11 ਸਾਲ ਤੋਂ, 22-22 ਸਾਲ ਤੋਂ ਅੱਜ ਵੀ ਘਰਾਂ ਦੇ ਅੰਦਰ ਪਈਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਤੁਸੀਂ ਸਾਰੇ ਸੰਗਤ ਜਾਣਦੇ, ਮੇਰਾ ਨਾਮ ਸ਼ੇਰ ਸਿੰਘ ਹੈ ਜੀ ਤੇ ਮੇਰੇ ਵੀ 2016 ਦੇ ਵਿੱਚ ਸੱਟ ਲੱਗੀ ਸੀ, ਸਪਾਈਨਲ ਕੋਰਡ ਇੰਜਰੀ। ਮੈਨੂੰ ਆਪਣੀ ਇੰਜਰੀ ਬਾਰੇ ਵੀ ਨਹੀਂ ਪਤਾ ਸੀ ਵੀ ਮੇਰੀ ਇੰਜਰੀ ਦਾ ਲੈਵਲ ਕੀ ਹੈ, ਇਹਨੂੰ ਕਹਿੰਦੇ ਕੀ ਹੈ ਜੀ। ਮੈਨੂੰ ਕੁਝ ਵੀ ਨਹੀਂ ਪਤਾ ਸੀ, ਜ਼ੀਰੋ ਲੈਵਲ ਸੀ ਬਿਲਕੁਲ ਜੀ। ਤੇ ਮੈਂ 2020 ਦੇ ਵਿੱਚ serve humanity serve god ਵਿੱਚ ਆਇਆ ਸੀ ਜੀ ਤੇ ਇੱਥੇ ਆ ਕੇ ਮੈਨੂੰ ਲੱਗਿਆ ਪਤਾ ਵੀ ਸਪਾਈਨਲ ਕੋਰਡ ਇੰਜਰੀ ਕਹਿੰਦੇ ਕਿਹਨੂੰ ਹੈ, ਇਹ ਹੁੰਦੀ ਕੀ ਚੀਜ਼ ਹੈ, ਇਹਦੇ ਵਿੱਚ ਕੀ ਕੀ ਕਰ ਸਕਦੇ ਆਪਾਂ, ਕੀ ਨਹੀਂ ਕਰ ਸਕਦੇ, ਉਹ ਸਾਰਾ ਕੁਝ ਇੱਥੇ ਆ ਕੇ ਹੀ ਮੈਨੂੰ ਜਾਣਕਾਰੀ ਮਿਲੀ ਜੀ। ਤੇ ਮੈਂ ਇੱਕ ਜ਼ਰੂਰੀ ਬੇਨਤੀ ਜੋ ਮੈਂ ਸਾਹਿਬ ਦੇ ਨਾਲ ਸਾਂਝਾ ਕਰਨਾ ਚਾਹੁੰਦਾ ਜੀ ਆਪਣੇ ਬਾਰੇ, ਮੈਂ ਆਪਣੀ ਜ਼ਿੰਦਗੀ ਵਿੱਚ ਸਟਰਗਲ ਕਿੱਦਾਂ ਕੀਤਾ, ਮੈਂ ਕਿੱਦਾਂ ਅੱਗੇ ਵਧਿਆ ਜੀ। ਤੋ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਜੀ ਕਿ ਸਭ ਤੋਂ ਪਹਿਲਾਂ ਮੈਂ ਵਾਲ ਫਲਾਵਰ ਬਣਾਉਂਦਾ ਹੁੰਦਾ ਸੀ serve humanity serve god ਵਿੱਚ, ਰਤਵਾੜੇ ਪਿੰਡ ਦੇ ਵਿੱਚ ਜੀ। ਤੇ ਉੱਥੇ ਮੈਨੂੰ ਇੱਕ ਭੈਣ ਸੀ ਲੀਲਮਾ ਦੀਦੀ ਜੀ, ਉਹਨਾਂ ਨੇ ਮੈਨੂੰ ਸਿਖਾਇਆ ਵੀ ਕਿਵੇਂ ਤੁਸੀਂ ਅੱਗੇ ਵੱਧ ਸਕਦੇ ਹੋ, ਕੀ ਕਰ ਸਕਦੇ ਹੋ, ਕਿਉਂਕਿ ਉਸ ਵਕਤ ਮੇਰੇ ਬੈੱਡ ਸੋਲ ਸੀ, ਮੈਂ ਬਹਿ ਨਹੀਂ ਸਕਦਾ ਸੀ ਵੀਲ ਚੇਅਰ 'ਤੇ ਜੀ। ਤੇ ਉਹਨਾਂ ਨੇ ਮੈਨੂੰ ਬੈੱਡ 'ਤੇ ਲੇਟੇ ਲੇਟੇ ਮੈਂ ਬਿਲਕੁਲ ਇਹ ਜੋ ਵੀ ਬਣਾਇਆ ਹੋਇਆ, ਅੱਜ ਵੀ ਇਹ ਬਣਾਉਂਦਾ ਜੋ ਉਲਟਾ ਲੇਟ ਕੇ ਹੀ ਬਣਾਉਂਦਾ, ਕਿਉਂਕਿ ਪਿੱਛੇ ਬੈੱਡ ਸੋਲ ਹੋ ਜਾਂਦੇ ਆ ਜੀ, ਅਸੀਂ ਮਤੀ ਦੇਰ ਨਹੀਂ ਬਹਿ ਸਕਦੇ ਜੀ। ਇਸ ਕਰਕੇ ਅਸੀਂ ਕੂਹਣੀਆਂ ਦੇ ਬਲ ਬੈਠ ਕੇ ਕਰੋਸ਼ੀਆ ਬੁਣਦੇ ਹਾਂ ਜੀ, ਕਰੋਸ਼ੀਆ ਨਾਲ ਬਣਾਉਂਦੇ ਸਾਰਾ ਕੁਝ। ਇਹ ਤੁਸੀਂ ਅੱਜ ਦੇਖ ਰਹੇ ਜੋ ਵਾਲ ਫਲਾਵਰ, ਇਹ ਵੀ ਉਲਟਾ ਲੇਟ ਕੇ ਹੀ ਹੈ। ਜੋ ਆਹ ਬੈਗ ਹੋ ਗਏ, ਟੈਡੀ ਬੇਅਰ ਹੋ ਗਏ, ਸਾਰਾ ਕੁਛ, ਡੋਰੇਮੋਨ ਹੋ ਗਿਆ, ਆਹ ਕੀ ਰਿੰਗ ਹੋ ਗਏ ਜੀ, ਸਾਰਾ ਕੁਛ ਹੀ ਜੋ ਵੀ ਹੈ ਉਲਟਾ ਲੇਟ ਕੇ ਔਰ ਸੰਗਤ ਦੇ ਪਿਆਰ ਦੇ ਨਾਲ ਔਰ ਸੰਯੋਗ ਦੇ ਨਾਲ ਸਾਰਾ ਕੁਝ ਕੀਤਾ ਜੀ। ਅੱਜ ਜੋ ਵੀ ਜ਼ਿੰਦਗੀ 'ਚ ਬਣਿਆ, ਮੈਂ ਸਰਵ ਹਿਊਮੈਨਿਟੀ ਦੀ ਵਜ੍ਹਾ ਨਾਲ ਹੀ ਬਣਿਆ ਜੀ, ਕਿਉਂਕਿ ਮੈਂ ਪਹਿਲਾਂ ਬਿਲਕੁਲ ਜ਼ੀਰੋ ਸੀ। ਮੈਂ ਮਰਨ ਦੀ ਸੋਚਦਾ ਹੁੰਦਾ ਸੀ ਵੀ ਹੇ ਰੱਬਾ, ਮੈਨੂੰ ਚੱਕ ਲੈ, ਮੈਂ ਮਰਨਾ ਚਾਹੁੰਦਾ, ਕਿਉਂਕਿ ਮੈਨੂੰ ਜ਼ਿੰਦਗੀ ਜੀਣ ਦਾ ਕੋਈ ਸਬੱਬ ਲੱਭ ਹੀ ਨਹੀਂ ਰਿਹਾ ਸੀ ਵੀ ਮੈਂ ਹਾਂ ਵੀ ਕੀ ਕਰ ਸਕਦਾ ਜ਼ਿੰਦਗੀ, ਕੀ ਨਹੀਂ ਕਰ ਸਕਦਾ, ਕਿਉਂਕਿ ਕੋਈ ਅੱਗੇ ਦਿਖ ਨਹੀਂ ਰਿਹਾ ਸੀ ਵੀ ਹਾਂ ਵੀ ਉਹ ਅੱਗੇ ਤਾਂ ਫਿਰ ਸਿਰਫ ਖਾਈ ਦਿਖਾਈ ਦਿੰਦੀ। ਜੋ ਵੀ ਮੈਂ ਤਿੰਨ ਵਾਰੀ ਕੋਸ਼ਿਸ਼ ਕਰ ਲਈ ਜੀ, ਕਿਉਂਕਿ ਮੇਰਾ ਉਹ ਵੀ ਹੈਗਾ ਜੀ ਇੱਕ, ਕਿਉਂਕਿ ਇੱਕ ਤਾਂ ਮੈਨੂੰ ਸਦਮਾ ਲੱਗਿਆ ਸੀ, ਮੇਰੇ ਇੰਜਰੀ ਹੋ ਗਈ ਜੀ, ਰੀੜ੍ਹ ਦੀ ਹੱਡੀ ਟੁੱਟ ਗਈ। ਦੂਜਾ ਜਦੋਂ ਮੈਂ PGI ਵਿੱਚ ਐਡਮਿਟ ਸੀ ਨਾ ਜੀ, ਉਸ ਤੀਸਰੇ ਦਿਨ ਮੈਨੂੰ ਪੁਲਿਸ ਡਿਪਾਰਟਮੈਂਟ ਵਿੱਚੋਂ ਫੋਨ ਆਇਆ ਕਿ ਸ਼ੇਰ ਸਿੰਘ ਜੀ, ਤੁਸੀਂ ਸਿਲੈਕਟ ਹੋ ਚੁੱਕੇ ਹੋ, ਤੁਸੀਂ ਹੁਸ਼ਿਆਰਪੁਰ ਜਿੱਥੇ ਵੀ ਟ੍ਰੇਨਿੰਗ ਹੁੰਦੀ ਹੈ ਪੁਲਿਸ ਲਾਈਨ 'ਚ, ਉੱਥੇ ਤੁਸੀਂ ਆ ਜਾਓ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਸਰ, ਮੇਰੇ ਤਾਂ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਹੈ, ਮੇਰੇ ਤਾਂ ਪਾਸਾ ਨਹੀਂ ਚੱਲ ਰਿਹਾ ਕੋਈ ਵੀ, ਮੈਂ ਕਿਵੇਂ ਆ ਸਕਦਾ ਜੀ? ਕਹਿੰਦੇ ਫਿਰ ਤੁਸੀਂ ਰਿਜੈਕਟ ਹੋ। ਤਾਂ ਉਹ ਬਹੁਤ ਵੱਡਾ ਸਦਮਾ ਮੇਰੇ ਲੱਗਿਆ ਸੀ, ਪਰ ਮੈਂ ਆਪਣੇ ਘਰ ਦੇ ਸਾਹਮਣੇ ਬਿਆਨ ਨਹੀਂ ਕੀਤਾ ਸੀ। ਘਰ ਦੇ ਸਾਹਮਣੇ ਤਾਂ ਮੈਂ ਹੱਸਦਾ ਪੈਂਦਾ ਸੀ, ਪਰ ਰਾਤ ਨੂੰ ਜਦ ਸੌਂਦਾ ਸੀ 10 ਵਜੇ ਬਾਅਦ ਮੈਂ ਰੋਂਦਾ ਰਹਿੰਦਾ ਸੀ ਪੂਰੀ ਪੂਰੀ ਰਾਤ ਜੀ। ਪਰ ਸ਼ੁਕਰ ਹੈ ਪਰਮਾਤਮਾ ਦਾ ਜੀ, ਜਿਹਨੇ ਮੈਨੂੰ ਇਹ ਰਾਹ ਦੱਸਿਆ ਜੀ, ਇੱਥੇ ਤੱਕ ਪਹੁੰਚ ਸਕਿਆ ਜੀ। ਅੱਜ ਵੀ ਜਿੰਨੇ ਵੀ ਮੇਰੇ ਨਾਲ ਮੇਰੇ ਵੀਰ ਵੀ ਹੈਗੇ ਆ ਜੀ, ਜਿੱਦਾਂ ਜਿੱਦਾਂ ਮੈਨੂੰ ਮੇਰੇ ਨਾਲ ਦੇ ਵੀਰਾਂ ਨੇ ਸਿਖਾਇਆ ਸੀ, ਜੋ ਵੀ ਨੌਲੇਜ ਮੈਨੂੰ ਦਿੱਤੀ ਸੀ ਉਹਨਾਂ ਨੇ, ਉਹ ਮੈਂ ਅੱਗੇ ਹਰ ਇੱਕ ਵੀਰ ਨਾਲ ਸਾਂਝੀ ਕਰਦਾ ਜੀ। ਹਾਂ ਵੀ ਵੀਰ ਜੀ, ਤੁਸੀਂ ਆਪਣੀ ਜ਼ਿੰਦਗੀ ਵਿੱਚ ਤੁਸੀਂ ਕੀ ਕਰ ਸਕਦੇ ਹੋ। ਜ਼ਰੂਰੀ ਨਹੀਂ ਵੀ ਤੁਸੀਂ ਜੇ ਕਰੋਸ਼ੀਆ ਵਰਕ ਹੀ ਕਰਨਾ ਤਾਂ ਕਰੋਸ਼ੀਆ ਵਰਕ ਹੀ ਕਰ ਸਕਦੇ, ਨਹੀਂ। ਤੁਹਾਡੇ ਕੋਲ ਫੋਨ ਹੈ ਨਾ ਜੀ, ਫੋਨ ਦਾ ਸਹੀ ਇਸਤੇਮਾਲ ਕਿਵੇਂ ਕਰਨਾ ਉਹ ਤੁਹਾਡੇ 'ਤੇ ਡਿਪੈਂਡ ਹੈ ਜੀ। ਜਾਂ ਤਾਂ ਤੁਸੀਂ ਵੀਡੀਓ ਦੇਖ ਕੇ ਇੰਜੋਏ ਕਰ ਲਓ, ਜਾਂ ਤਾਂ ਫੋਨ ਵਿੱਚ ਕੁਝ ਸਿੱਖ ਲਓ ਜੀ, ਕਿਉਂਕਿ ਗੂਗਲ ਜਿਹੜਾ ਹੈਗਾ ਦੋਨੇ ਪੱਖੇ ਚੱਲਦਾ ਹੈ, ਅੱਛਾਈ ਬਾਰੇ ਵੀ ਚੱਲਦਾ, ਬੁਰਾਈ ਬਾਰੇ ਵੀ ਚੱਲਦਾ। ਤਾਂ ਮੈਂ ਗੂਗਲ ਤੋਂ ਹੀ ਸਾਰਾ ਕੁਝ ਸਿੱਖਿਆ ਜੀ, ਮੈਨੂੰ ਨਹੀਂ ਆਉਂਦਾ ਸੀ। ਹਾਂ, ਜਿਹੜੀ ਭੈਣ ਸੀ ਲੀਲਮਾ ਦੀਦੀ ਜੀ, ਉਹ ਉੜੀਸਾ ਤੋਂ ਹੈ ਜੀ। ਉਹਨਾਂ ਨੇ ਮੈਨੂੰ ਸਟਾਰਟਿੰਗ ਵਰਕ ਕਿੱਦਾਂ ਕਰਨਾ ਉਹ ਸਿਖਾਇਆ ਜੀ, ਕਰੋਸ਼ੀਆ ਵਰਕ ਕਿਵੇਂ ਕਰਨਾ ਜੀ। ਉਹਨਾਂ ਨੇ ਮੈਨੂੰ 3 ਦਿਨ ਲਾਏ ਸੀ ਮੇਰੇ 'ਤੇ। ਉਹ 4-4 ਘੰਟੇ ਮੇਰੇ ਕੋਲ ਬਹਿੰਦੇ ਹੁੰਦੇ ਸੀ ਆ ਕੇ, भैया आप ऐसे करो, भैया आप ऐसे करो। तो ਬਸ ਉਹ ਸਿਖਾ ਕੇ ਫਿਰ ਉਹ ਉੜੀਸਾ ਚਲੇ ਗਏ ਸੀ ਜੀ। ਤੇ ਉਸ ਤੋਂ ਬਾਅਦ ਫਿਰ ਮੈਂ ਸਾਰਾ ਕੁਝ ਫਿਰ ਮੈਂ YouTube ਤੋਂ ਸਿੱਖਿਆ ਜੀ। ਜੋ ਸਵਰਨ ਵੀਰ ਜੀ ਹੈਗੇ ਆ, ਮਨੀਸ਼ ਵੀਰ ਜੀ ਹੈਗੇ ਆ, ਦੀਪਿਕਾ ਦੀਦੀ ਹੁੰਦੇ ਸੀ ਉਹ ਪਹਿਲੇ, ਉਹ ਵੀ ਮੈਨੂੰ ਸਾਰਾ ਕੁਝ ਇਹੀ ਕਹਿੰਦੇ ਹੁੰਦੇ ਸੀ ਵੀ ਸ਼ੇਰ ਸਿੰਘ भैया, आप ज़िंदगी में कुछ कर सकते हो, आगे बढ़ो, सोचो भी आप क्या कर सकते हो, क्या टैलेंट है आप में, वो उसको बाहर निकालो, कैसे ही कर सकते हो आप। तो रोज़ आके बोलते थे मेरे को सभी लोग, तो उनकी बदौलत मैं आज यहाँ तक पहुँचा। मैं कभी भी इनका भूल नहीं सकता जी कुछ भी सेवा, क्योंकि जहाँ पे मैं एक बात और ऐड करना चाहता हूँ जी कि ਇੱਥੇ ਸਾਰਾ ਕੁਝ ਹੀ ਫ੍ਰੀ ਹੈ, ਕਿਸੇ ਵੀ ਪ੍ਰਕਾਰ ਦਾ ਕੋਈ ਪੈਸਾ ਕੋਈ ਧੇਲਾ ਨਹੀਂ ਲੱਗਦਾ ਜੀ। ਜੇ ਕਿਸੇ ਨੂੰ ਵੀਰ ਨੂੰ ਕੋਈ ਭੁਲੇਖਾ ਵੀ ਹਾਂ ਵੀ ਇੱਥੇ ਕੋਈ ਪੈਸਾ ਪੂਸਾ ਲੈਂਦੇ ਹੋਣਗੇ ਜੀ, ਆਹ ਰੋਟੀ ਦਾ ਖਰਚ ਦਾ, ਬੈੱਡ ਦਾ ਖਰਚ ਲੈਂਦੇ, ਤਾਂ ਸਾਰਾ ਕੁਝ ਇੱਥੇ ਫ੍ਰੀ ਹੈ। ਔਰ ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਜੀ, ਜਿੰਨੀ ਵੀ ਵੀਡੀਓ ਹੈ ਜੀ, ਆਹ ਵੀ ਵੀਡੀਓ ਜਿਹੜੇ ਵੀਰ ਜੀ ਬਣਾ ਰਹੇ ਆ ਮੇਰੇ, ਬਿਲਕੁਲ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਵੀ ਇਸ ਵੀਡੀਓ ਨੂੰ ਅੱਗੇ ਤੁਸੀਂ ਬਿਲਕੁਲ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਮੇਰੇ ਵਰਗੇ ਸ਼ੇਰ ਸਿੰਘ ਵੀਰ, ਮੇਰੀਆਂ ਭੈਣਾਂ ਦੀ ਜ਼ਿੰਦਗੀ ਬਚਾ ਸਕਦਾ, ਜੋ ਸਪਾਈਨਲ ਕੋਰਡ ਨਾਲ ਅੱਜ ਵੀ ਜੂਝ ਰਹੇ, ਅੱਜ ਵੀ ਘਰਾਂ ਵਿੱਚ 11-11 ਸਾਲ ਤੋਂ, 22-22 ਸਾਲ ਤੋਂ ਅੱਜ ਵੀ ਘਰਾਂ ਦੇ ਅੰਦਰ ਪਈਆਂ ਹੋਈਆਂ, ਕਿਉਂਕਿ ਉਹ ਡਰਦੀਆਂ ਵੀ ਸਮਾਜ ਸਾਡੇ ਲਈ ਪਤਾ ਨਹੀਂ ਕੀ ਸੋਚ ਰਿਹਾ, ਕੀ ਕਹੂਗਾ ਸਾਨੂੰ। ਸਮਾਜ ਦਾ ਪ੍ਰੈਸ਼ਰ ਪਿਆ ਹੋਇਆ ਉਹਨਾਂ ਦੇ ਉੱਤੇ। ਤੁਸੀਂ ਸੋਚ ਸਕਦੇ ਵੀ ਕਰੋਨਾ ਦੇ ਟਾਈਮ ਇੱਕ ਮਹੀਨਾ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਲਈ ਕਿਹਾ ਗਿਆ ਸੀ, ਤਾਂ ਭੁਚਾਲ ਲਿਆਤਾ ਸੀ ਉਹਨਾਂ ਨੇ ਜੀ ਪੂਰਾ, ਵੀ ਹਾਂ ਵੀ ਆਪਾਂ ਤਾਂ ਕੈਦ ਹੋ ਗਏ, ਕਿ ਆਪਾਂ ਨੂੰ ਇਹ ਹੋ ਗਿਆ, ਇਹ ਹੋ ਗਿਆ। ਉਹਨਾਂ ਬਾਰੇ ਸੋਚੋ ਜੋ ਅੱਜ ਵੀ ਘਰਾਂ ਵਿੱਚ ਕੈਦ ਹੈ ਜੀ। ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਇੱਕ ਵੀਡੀਓ ਕਿੰਨੇ ਪੇਸ਼ੈਂਟਾਂ ਦੀ ਜਾਨ ਬਚਾ ਸਕਦਾ ਜੀ, ਉਹ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਕਿਆ ਕਰ ਸਕਦੇ ਹੋ ਜੀ। ਤੋ ਇਸ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।